ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇਸ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ Geo Politics ਬਾਰੇ, ਅਮਰੀਕਾ ਅਤੇ ਚੀਨ ਦੀ ਠੰਡੀ ਜੰਗ ਬਾਰੇ। ਦੋਸਤੋ, ਇਹ ਟੱਕਰ ਸਿਰਫ ਦੋ ਦੇਸ਼ਾਂ ਵਿਚਕਾਰ ਹੀ ਨਹੀਂ, ਸਗੋਂ ਪੂਰੀ ਦੁਨੀਆ ਦੇ ਭਵਿੱਖ ਤੇ ਅਸਰ ਪਾ ਰਹੀ ਹੈ। ਤਾਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤੁਸੀਂ ਸਮਝ ਪਾਓਗੇ ਇਹ ਜੀਓ ਪੋਲੀਟੀਕਲ ਗੇਮ ਕਿਵੇਂ ਕੰਮ ਕਰਦੀ ਹੈ। ਦੋਸਤੋ, ਪਹਿਲਾਂ ਅਸੀਂ ਦੱਸਦੇ ਹਾਂ Geo Politics ਦਾ ਮਤਲਬ ਕੀ ਹੈ। ਦੋਸਤੋ, ਜਦੋਂ ਦੋ ਦੇਸ਼ ਆਪਣੀ ਭੂਗੋਲਿਕ ਸਥਿਤੀ, ਆਰਥਿਕ ਅਤੇ ਫੌਜੀ ਤਾਕਤ, ਸ਼ਕਤੀ ਅਤੇ ਰਾਜਨੀਤਿਕ ਨੀਤੀਆਂ ਦੇ ਨਾਲ ਦੁਨੀਆ ਦੇ ਫੈਸਲੇ ਪ੍ਰਭਾਵਿਤ ਕਰਦੇ ਹਨ। ਜਿਵੇਂ ਤੇਲ ਵਾਲੇ ਦੇਸ਼ ਦੀ ਦੁਨੀਆ ਵਿੱਚ ਵੱਖਰੀ ਪੋਜੀਸ਼ਨ ਹੈ, ਕਿਉਂਕਿ ਉਹ ਐਨਰਜੀ ਨੂੰ ਕੰਟਰੋਲ ਕਰਦਾ ਹੈ। ਦੋਸਤੋ, ਇਸ ਸਮੇਂ Geo Politics ਦੀ ਸਭ ਤੋਂ ਵੱਡੀ ਟੱਕਰ ਅਮਰੀਕਾ ਵਰਸਸ ਚੀਨ ਹੈ। ਅਮਰੀਕਾ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਦੁਨੀਆ ਦਾ ਸੁਪਰ ਪਾਵਰ ਬਣ ਗਿਆ। ਉਸ ਕੋਲ ਸਭ ਤੋਂ ਵੱਡੀ ਫੌਜੀ ਤਾਕਤ, ਡਾਲਰ ਦੀ ਮਜ਼ਬੂਤੀ ਅਤੇ ਨਾਟੋ ਵਰਗੀਆਂ ਗੱਠਜੋੜ ਸ਼ਾਮਲ ਹੈ। ਟੈਕਨੋਲੋਜੀ ਵਿੱਚ ਐਪਲ, ਗੂਗਲ, ਮਾਈਕਰੋਸਾਫਟ ਵਰਗੀਆਂ ਵੱਡੀਆਂ ਕੰਪਨੀਆਂ ਹਨ, ਜੋ ਅਮਰੀਕਾ ਨੂੰ ਅੱਗੇ ਰੱਖਦੀਆਂ ਹਨ। ਦੂਜੇ ਪਾਸੇ ਪਰ ਚੀਨ ਦੇ ਉੱਭਰਨ ਨਾਲ ਅਮਰੀਕਾ ਦੀ ਪੋਜੀਸ਼ਨ ਨੂੰ ਬਹੁਤ ਵੱਡਾ ਚੈਲੰਜ ਮਿਲਿਆ ਹੈ। ਚੀਨ ਨੇ ਪਿਛਲੇ 30 ਸਾਲਾਂ ਵਿੱਚ ਆਪਣੀ ਆਰਥਿਕਤਾ ਨਾਲ ਦੁਨੀਆ ਦੀ ਫੈਕਟਰੀ ਬਣ ਕੇ ਵੱਡੀ ਤਰੱਕੀ ਕੀਤੀ। Belt and Road Initiative BRI ਰਾਹੀਂ ਚੀਨ ਕਈ ਦੇਸ਼ਾਂ ਵਿੱਚ ਇਨਫਰਾਸਟ੍ਰਕਚਰ ਤੇ ਲੋਨ ਪਾਵਰ ਨਾਲ ਆਪਣਾ ਪ੍ਰਭਾਵ ਵਧਾ ਰਿਹਾ ਹੈ। ਚੀਨ ਨੇ ਆਪਣੀ ਫੌਜੀ ਅਤੇ ਤਕਨੀਕੀ ਸ਼ਕਤੀ ਵੀ ਬਹੁਤ ਤੇਜ਼ੀ ਨਾਲ ਵਧਾਈ ਹੈ, ਜਿਵੇਂ ਹੁਵਾਈ, ਟਿਕਟੋਕ ਤੇ ਆਰਟੀਫਿਸ਼ਲ ਇੰਟੈਲੀਜੈਂਸ। ਹਿੰਦ ਮਹਾਸਾਗਰ ਤੇ ਪ੍ਰਸ਼ਾਂਤ ਮਹਾਸਾਗਰ। ਅਮਰੀਕਾ ਇੱਥੇ ਇੰਡੀਆ, ਜਾਪਾਨ, ਆਸਟ੍ਰੇਲੀਆ ਨਾਲ ਮਿਲ ਕੇ ਕੁਆਡ ਗਰੁੱਪ ਬਣਾਉਣਾ ਚਾਹੁੰਦਾ ਹੈ, ਤਾਂ ਜੋ ਚੀਨ ਨੂੰ ਰੋਕ ਸਕੇ। ਭਾਰਤ ਦਾ ਰੋਲ ਬਹੁਤ ਮਹੱਤਵਪੂਰਨ ਹੈ, ਕਿਉਂਕਿ ਉਸ ਦੀ ਸਥਿਤੀ ਚਾਈਨਾ ਤੇ ਮਿਡਲ ਈਸਟ ਦੇ ਵਿਚਕਾਰ ਆਉਂਦੀ ਹੈ। ਅਗਲੇ 10 ਸਾਲਾਂ ਵਿੱਚ ਦੁਨੀਆ ਮਲਟੀਪੋਲਰ ਹੋ ਸਕਦੀ ਹੈ, ਜਿੱਥੇ ਇੱਕੋ ਦੇਸ਼ ਦੀ ਬਜਾਏ ਕਈ ਦੇਸ਼ ਮਿਲ ਕੇ ਗਲੋਬਲ ਪਾਵਰ ਬਣਨ। Russia-Ukraine ਜੰਗ, ਤਾਈਵਾਨ ਇਸ਼ੂ, ਮਿਡਲ ਈਸਟ ਦੇ ਆਇਲ ਰਿਜ਼ਰਵ, ਇਹ ਸਭ ਅਮਰੀਕਾ ਚੀਨ ਦੀ ਲੜਾਈ ਨੂੰ ਹੋਰ ਗਹਿਰਾ ਕਰ ਰਹੇ ਹਨ। ਦੋਸਤੋ, ਕੁਝ ਐਕਸਪਰਟ ਇਹ ਵੀ ਕਹਿੰਦੇ ਹਨ ਕਿ ਨਵੀਂ ਕੋਲਡ ਵਾਰ ਸ਼ੁਰੂ ਹੋ ਚੁੱਕੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ ਅਮਰੀਕਾ ਤੇ ਚੀਨ ਦੀ ਟੱਕਰ ਬਾਰੇ। ਤੁਹਾਡਾ ਕੀ ਵਿਚਾਰ ਹੈ? ਅਗਲੇ 20 ਸਾਲਾਂ ਵਿੱਚ ਦੁਨੀਆ ਦਾ ਲੀਡਰ ਕੌਣ ਹੋਵੇਗਾ? ਆਪਣਾ ਜਵਾਬ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।